ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਉਹ ਜਿਹੜੀ ਪਿੱਛੇ ਫੋਟੋ ਲੱਗੀ ਆ, ਉਹਦੀ ਇੱਕ ਤਾਕਤ ਹੈ ਕਿ ਗੂੰਗੇ ਵੀ ਬੋਲਣ ਲੱਗ ਜਾਂਦੇ ਨੇ। ਅੱਜ ਮੈਂ ਵੀਡੀਓ ਇਸ ਕਰਕੇ ਪਾ ਰਿਹਾ ਹੈ ਕਿ ਇੱਥੇ ਬਰਮਾਲੀਪੁਰ ਦਾ ਇੱਕ ਪੱਤਰਕਾਰ ਹੈ, ਉਹਨੇ ਇੱਕ ਚੈਨਲ ਜਿਹਾ ਬਣਾਇਆ ਤੇ ਉਹ 'ਤੇ ਇੰਟਰਵਿਊ ਪਾ ਰਿਹਾ। ਕੱਲ੍ਹ ਉਹਨੇ ਇੱਕ ਇੰਟਰਵਿਊ ਪਾਈ, ਇੰਟਰਵਿਊ ਪਾਈ ਦਲਿਤ ਮੁੱਦੇ ਦੇ ਉੱਤੇ, ਮੌਜੂਦਾ ਵਿਧਾਇਕ ਲਖਵੀਰ ਸਿੰਘ ਲੱਖਾ ਦੇ ਇੰਟਰਵਿਊ ਲਈ, ਕਿਉਂਕਿ ਮੈਚ ਫਿਕਸ ਹੁੰਦਾ ਇਹਨਾਂ ਦਾ। ਇਹਨਾਂ ਦੀ ਹਿੰਮਤ ਔਰ ਔਕਾਤ ਨਹੀਂ ਕਿ ਸਾਡੇ ਵਰਗੇ ਲੋਕਾਂ ਦੇ ਇੰਟਰਵਿਊ ਲੈ ਸਕਣ, ਕਿਉਂਕਿ ਇਹਨਾਂ ਨੂੰ ਨੌਲੇਜ ਹੀ ਨਹੀਂ ਹੈਗੀ ਸਾਨੂੰ ਕੀ ਸਵਾਲ ਕਰਨਗੇ। ਇਹਨਾਂ ਨੂੰ ਪਤਾ ਵੀ ਅਸੀਂ ਮੂਹਰੇ ਕਾਊਂਟਰ ਕਰ ਲੈਣਾ। ਸੋ ਮੈਂ ਬੜਾ ਖੁਸ਼ ਹੋਇਆ ਹੈ ਵੀ ਹੁਣ ਜਿਹੜੇ ਲੋਕ ਕਹਿੰਦੇ ਸੀ ਕਾਲੀ ਦਲਿਤ ਦਲਿਤ ਕਰਦਾ ਹੈ, ਮੇਰਾ ਹੁਣ ਉਹਨਾਂ ਲੋਕਾਂ ਨੂੰ ਸਵਾਲ ਹੈ ਵੀ ਹੁਣ ਮੈਨੂੰ ਦੱਸੋ ਕਿ ਲਖਵੀਰ ਸਿੰਘ ਲੱਖਾ ਦਲਿਤ ਦਲਿਤ ਨਹੀਂ ਕਰਦਾ? ਉਹਦੇ ਐਂਕਰ ਦਲਿਤ ਦਲਿਤ ਨਹੀਂ ਕਰਦੇ? ਹੁਣ ਮੈਂ ਉਹਨਾਂ ਲੋਕਾਂ ਨੂੰ ਸਵਾਲ ਕਰਨਾ ਚਾਹੁੰਦਾ ਹੈ ਜਿਹੜੇ ਕਹਿੰਦੇ ਸੀ ਕਾਲੀ ਹਮੇਸ਼ਾ ਦਲਿਤ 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 ਕਰਦਾ ਹੈ, ਵੀ ਹੁਣ ਤੁਹਾਡਾ ਬਾਪੂ ਲਖਵੀਰ ਸਿੰਘ ਲੱਖੇ ਨੇ ਦਲਿਤ ਦਲਿਤ ਦਾ ਮੁੱਦਾ ਚੱਕ ਲਿਆ। ਅਸੀਂ ਲੜਾਈ ਦਿਲੋਂ ਲੜਦੇ ਹਾਂ ਸਮਾਜ ਦੀ, ਇਹਨਾਂ ਨੇ ਵੋਟ ਬੈਂਕ ਦੀ ਰਾਜਨੀਤੀ ਕਰਨੀ ਹੈ। ਹੁਣ ਆਹ 2.5 ਸਾਲ ਜਿਹੜੇ ਰਹਿੰਦੇ ਨੇ, ਇਹਨਾਂ ਨੇ ਦਲਿਤ, ਅੰਬੇਡਕਰ, ਪਿੰਡਾਂ 'ਚ ਅੰਬੇਡਕਰ ਦੇ ਨਾਂ 'ਤੇ ਜਲਸੇ ਵੀ ਕਰਨਗੇ। ਤਾਂ ਹੁਣ ਸਭ ਤੋਂ ਹਾਸੋਹੀਣੀ ਗੱਲ ਇਹ ਹੈ ਵੀ ਹੁਣ ਮੈਨੂੰ ਇਹ ਵਿਸ਼ਾ ਬੰਦ ਕਰ ਦੇਣਾ ਚਾਹੀਦਾ ਵੀ ਹੁਣ ਲਖਵੀਰ ਸਿੰਘ ਲੱਖਾ ਔਰ ਉਹਦੇ ਸਿਪਾਹ ਸਲਾਰ ਉਹਨਾਂ ਮਨੂਵਾਦੀ ਦੀ ਗੋਦ ਵਿੱਚ ਬੈਠ ਕੇ ਦਲਿਤ ਸਮਾਜ ਦੀ ਗੱਲ ਲੱਗੇ ਕਰਨ। ਬੜਾ ਮੁੱਦਾ ਚੱਕਿਆ ਜੀ ਰਾਹੁਲ ਗਾਂਧੀ ਨੇ। ਉਹ ਭਰਾਵੋ, ਰਾਹੁਲ ਗਾਂਧੀ ਨੇ ਬੜਾ ਮੁੱਦਾ ਚੱਕਿਆ ਜੀ, ਉਹ ਜਨ ਲੀਡਰ ਬਣ ਗਿਆ ਜੀ। ਬਾਈ ਜੀ, ਮੇਰੀ ਬੇਨਤੀ ਹੈ, ਇਹ ਜਿਹੜਾ ਐਂਕਰ ਆ ਤੇ ਲਖਵੀਰ ਸਿੰਘ ਲੱਖਾ ਜੀ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਦਲਿਤ ਸਮਾਜ ਦੀ ਬੜੀ ਮਾੜੀ ਹਾਲਤ ਹੈ, ਗਰੀਬੀ ਭੁੱਖਮਰੀ ਦੇ ਵਿੱਚ ਹੈ, ਨੌਕਰੀਆਂ ਖੋਹ ਲਈਆਂ। ਤੁਹਾਡੇ ਵਰਗੇ ਚੰਦ ਲੀਡਰ ਜਿਹੜੇ ਉਹਨੂੰ ਮਨੂਵਾਦੀ ਸਿਸਟਮ ਦੀਆਂ ਚਾਪਲੂਸੀਆਂ ਚਾਟੂਕਾਰੀ ਕਰਕੇ ਆਪਣਾ ਘਰ ਚਲਾ ਰਹੇ ਹੋ। ਤੁਸੀਂ ਬਹੁਤ ਕੁਛ ਕਮਾ ਲਿਆ ਸਮਾਜ ਦਾ ਨਾਂ ਲੈ ਕੇ, ਅੰਬੇਡਕਰ ਦਾ ਨਾਂ ਲੈ ਕੇ। ਹੁਣ ਤਰਸ ਖਾ ਲਓ ਸਮਾਜ 'ਤੇ, ਤੁਹਾਡੇ ਮੂਹਰੇ ਹੱਥ ਜੋੜਦੇ ਆ। ਸਮਾਜ ਅਗਰ ਕੋਈ ਸੇਧ ਦੇਣ ਲਈ ਕੋਈ ਮੂਵਮੈਂਟ ਉੱਠਦੀ ਹੈ, ਉਹਨੂੰ ਤੁਸੀਂ ਚੱਲ ਲੈਣ ਦਿਓ, ਕਿਉਂਕਿ ਤੁਹਾਡੇ ਨਾਲ ਇੱਕ ਸ਼ਮਸ਼ੇਰ ਸਿੰਘ ਦੂਲੋ ਆ, ਉਹ ਕਹਿੰਦਾ ਸੀ ਜੋ ਇੰਦਰਾ ਗਾਂਧੀ, ਸਭ ਤੋਂ ਗਾਂਧੀ ਪਰਿਵਾਰ, ਇੰਦਰਾ ਗਾਂਧੀ ਤੱਕ ਕਾਂਗਰਸ ਠੀਕ ਰਹੀ, ਰਾਜੀਵ ਗਾਂਧੀ ਠੀਕ ਰਿਹਾ। ਉਹ ਗਾਂਧੀਆਂ ਦੀ ਗੱਲ ਕਰਦਾ ਜਿਹੜੇ ਦੁਨੀਆ ਤੋਂ ਚਲੇ ਗਏ। ਤੁਸੀਂ ਇਹਨਾਂ ਗਾਂਧੀਆਂ ਦੀ ਗੱਲ ਕਰਦੇ ਜਿਹੜੇ ਹੈਗੇ ਨੇ।
ਉਹ ਦੂਲੋਂ ਦੀ ਹਾਲਾਤ ਇਹ ਹੈ ਕਿ ਅੱਜ ਉਹਨੂੰ ਕੋਈ ਪੁੱਛਦਾ ਨਹੀਂ। ਅੱਜ ਤੋਂ 15-20 ਸਾਲ ਬਾਅਦ ਲਖਵੀਰ ਸਿੰਘ ਲੱਖਾ ਜੀ, ਤੁਹਾਡਾ ਵੀ ਇਹੀ ਹਾਲ ਹੋਣਾ। ਤੁਹਾਨੂੰ ਵੀ ਕਾਂਗਰਸ 'ਚ ਕਿਸੇ ਨੇ ਪੁੱਛਣਾ ਨਹੀਂ, ਕਿਉਂਕਿ ਤੁਹਾਨੂੰ ਵਰਤਿਆ ਜਾ ਰਿਹਾ ਵੀ ਤੁਸੀਂ ਦਲਿਤ ਵੋਟ ਬੈਂਕ ਨੂੰ ਕਿਸ ਤਰ੍ਹਾਂ ਖਿੱਚ ਸਕਦੇ ਹੋ। ਸੋ ਹੁਣ ਮੈਂ ਬੁੱਧੀਜੀਵੀ ਪੱਤਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ, ਆਪਾਂ ਪਹਿਲਾਂ ਪੈਲ ਲੈਵਲ ਤੇ ਗੱਲ ਕਰ ਲਈਏ। ਇਤਿਹਾਸ ਸ਼ਾਇਦ ਤੁਹਾਨੂੰ ਪਤਾ ਹੀ ਨਹੀਂ ਹੋਣਾ ਕੀ ਹੈਗਾ ਕੀ ਨਹੀਂ। 5 ਸਾਲ ਲਖਵੀਰ ਸਿੰਘ ਲੱਖਾ ਦੇ ਰਹੇ, ਤਾਂ ਮੈਂ ਤੁਹਾਨੂੰ ਇੱਕ ਸਵਾਲ ਹੈ, ਖੁੱਲ੍ਹੀ ਚੁਣੌਤੀ ਹੈ ਇਸ ਐਂਕਰ ਨੂੰ ਔਰ ਲਖਵੀਰ ਸਿੰਘ ਲੱਖਾ ਨੂੰ ਵੀ 5 ਸਾਲ ਦੇ ਵਿੱਚ ਲਖਵੀਰ ਸਿੰਘ ਲੱਖਾ ਨੇ ਪੈਲ ਵਿਧਾਨ ਸਭਾ ਵਿੱਚ ਦਲਿਤਾਂ ਲਈ ਕੀ ਕੀਤਾ? ਇਹ ਨਾ ਕਹਿ ਦਿਓ ਜੀ ਮਕਾਨ ਬਣਾ ਕੇ ਦਿੱਤੇ, ਅਸੀਂ ਆਟਾ ਦਾਲ ਦਿੱਤੀ, ਅਸੀਂ 5000 ਕਾਰਡ ਬਣਾਤਾ, ਅਸੀਂ ਮਨਰੇਗਾ ਦੇਤੀ। ਇਹ ਸਾਰੀਆਂ ਗੁਲਾਮ ਬਣਾਉਣ ਵਾਲੀਆਂ ਬਿਰਤੀਆਂ ਨੇ। ਤੁਸੀਂ ਕਿੰਨੇ ਦਲਿਤ ਲੋਕਾਂ ਨੂੰ, ਐਸਸੀ ਲੋਕਾਂ ਨੂੰ ਸਰਕਾਰੀ ਨੌਕਰੀ ਤੇ ਬਿਠਾਇਆ? ਕਿੰਨੇ ਸਰਕਾਰੀ ਦਲਿਤ ਲੋਕਾਂ ਦੀਆਂ ਬਦਲੀਆਂ ਨਹੀਂ ਕਰਾਈਆਂ? ਕਿੰਨੇ ਦਲਿਤ ਲੋਕਾਂ ਨੂੰ ਤੁਸੀਂ ਰਾਸ਼ਨ ਡਿਪੂ ਲੈ ਕੇ ਦਿੱਤੇ? ਔਰ ਸਭ ਤੋਂ ਵੱਡੀ ਗੱਲ, ਨਗਰ ਕੌਂਸਲ ਪੈਲ, ਨਗਰ ਕੌਂਸਲ ਦੋਰਾਹਾ ਦੇ ਵਿੱਚ ਦੋ, 70 ਸਾਲ ਬਾਅਦ ਜਦ ਤੁਹਾਨੂੰ ਮੈਂ ਸਵਾਲ ਚੱਕਿਆ ਸੀ ਵੀ ਇੱਥੇ ਨਗਰ ਕੌਂਸਲ ਦਲਿਤ ਪ੍ਰਧਾਨ ਬਣਾਓ, ਕੀ ਤੁਸੀਂ ਦਲਿਤ ਪ੍ਰਧਾਨ ਬਣਾਏ? ਆਹ ਜਿਹੜੇ ਐਂਕਰ ਸਾਹਿਬ ਬੜੀ ਸਪੀਚ ਦੇ ਰਹੇ ਨੇ, ਮੇਰੇ ਵਰਗਾ ਬੰਦਾ ਜਿਹਨੂੰ ਵਰਲਡ ਲੈਵਲ ਤੇ ਲੋਕ ਕਹਿੰਦੇ ਨੇ, ਜੇ ਕੋਈ ਅੰਬੇਡਕਰੀ ਮੂਵਮੈਂਟ ਦੀ ਗੱਲ ਕਰਦਾ, ਜ਼ਿਲ੍ਹਾ ਲੁਧਿਆਣਾ ਤੋਂ ਲੈ ਕੇ ਵਰਲਡ ਤੱਕ ਲੋਕ ਮੈਨੂੰ ਫੋਨ ਆਉਂਦੇ ਨੇ, ਮੈਨੂੰ ਜਾਣਦੇ ਨੇ ਵੀ ਜੇ ਜ਼ਿਲ੍ਹਾ ਲੁਧਿਆਣੇ 'ਚ ਬੰਦਾ ਹੈ ਤਾਂ ਗੁਰਦੀਪ ਸਿੰਘ ਕਾਲੀਆ ਜੋ ਅੰਬੇਡਕਰੀ ਮੂਵਮੈਂਟ ਦੀ ਗੱਲ ਕਰਦਾ ਹੈ। ਇਹ ਐਂਕਰ ਸਾਹਿਬ, ਤੁਹਾਨੂੰ ਬੇਨਤੀ ਹੈ, ਜਿਹੜਾ ਤੁਸੀਂ ਮੇਰੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕਰਾਇਆ ਸੀ, ਮੈਂ ਵੀ ਦਲਿਤ ਹਾਂ, ਮੈਂ ਵੀ ਦਲਿਤ ਹਾਂ। ਤੁਹਾਡਾ ਸਭ ਤੋਂ ਪਹਿਲਾ ਨਾਂ ਉੱਤੇ ਹੈ ਕੁਲਦੀਪ ਸਿੰਘ ਬਰਮਾਲੀਪੁਰ, ਜਿਹਨੇ ਬੀਡੀਓ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਵੀ ਮੈਂ ਗਵਾਹ, ਗੁਰਦੀਪ ਸਿੰਘ ਕਾਲੀ ਨੇ ਬੀਡੀਓ ਨੂੰ ਆਹ ਗੱਲਾਂ ਕਹੀਆਂ। ਉਹ ਭਰਾਵਾ, ਤੂੰ ਕਿਹੜੇ ਦਲਿਤ ਦੀ ਲੜਾਈ ਲੜਦਾ ਹੈ? ਕੋਈ ਗੱਲ ਨਹੀਂ, ਉਹ ਚਲਾਨ ਪੇਸ਼ ਹੋ ਗਿਆ, ਉਹਦੇ ਵਿੱਚ ਆਪਾਂ ਨਿਪਟਾਂਗੇ। ਪਰ ਮੈਂ ਤੁਹਾਨੂੰ ਨੰਗਾ ਇਸ ਕਰਕੇ ਕਰਨਾ ਦੋਹਾਂ ਨੂੰ ਵੀ ਤੁਸੀਂ ਕਿੰਨੇ ਕੁ ਦਲਿਤ ਹਿਤੈਸ਼ੀ ਹੋ। ਇੱਥੇ ਬੈਠ ਕੇ ਹੁਣ ਤੁਸੀਂ ਸੱਤਾ ਤੋਂ ਬਾਹਰ ਹੋ। ਦੂਜੀ ਗੱਲ ਹੁਣ ਛੱਡੋ, ਇਹ ਲੋਕਲ ਲੈਵਲ ਸੀ। ਮੈਂ ਤੁਹਾਨੂੰ ਖੁੱਲ੍ਹੀ ਚੁਣੌਤੀ ਦਿੰਦਾ ਲਖਵੀਰ ਸਿੰਘ ਲੱਖਾ ਨੂੰ ਔਰ ਇਸ ਐਂਕਰ ਨੂੰ, ਮੈਂ ਸਿੱਧ ਕਰ ਦੂੰ, ਮੈਂ ਨਹੀਂ ਸਿੱਧ ਕਰੂੰ, ਡਾਕਟਰ ਅੰਬੇਡਕਰ ਸਾਹਿਬ ਦੀਆਂ ਲਿਖਤਾਂ ਸਿੱਧ ਕਰ ਦੇਣਗੀਆਂ। ਗਾਂਧੀ, ਨਹਿਰੂ, ਕਾਂਗਰਸ ਸਾਡੀ ਇੱਕ ਨੰਬਰ ਦੀ ਦੁਸ਼ਮਣ ਜਮਾਤ ਹੈ। ਗਾਂਧੀ ਨੇ ਕਿਹਾ ਸੀ ਵੀ ਅਗਰ ਇਹਨਾਂ ਸ਼ੂਦਰਾਂ, ਅਤੀ ਸ਼ੂਦਰਾਂ, ਦਲਿਤਾਂ ਨੂੰ ਵਿਸ਼ੇਸ਼ ਅਧਿਕਾਰ ਦੇ ਕੇ ਇਸ ਦੇਸ਼ ਦੇ ਵਿੱਚ ਅਗਰ ਅੰਗਰੇਜ਼ ਆਜ਼ਾਦੀ ਦੇਣਾ ਚਾਹੁੰਦੇ ਨੇ, ਮੈਂ ਆਜ਼ਾਦੀ ਨੂੰ ਇਸ ਨਾਲੋਂ ਅੰਗਰੇਜ਼ਾਂ ਦੀ ਗੁਲਾਮੀ ਪਸੰਦ ਕਰੂੰ। ਇਹ ਔਨ ਰਿਕਾਰਡ ਹੈ। ਗੋਲ ਮੇਜ਼ ਕਾਨਫਰੰਸਾਂ ਤਿੰਨ ਹੋਈਆਂ, 1930, 31, 32 ਦੇ ਵਿੱਚ, ਮੈਂ ਤੁਹਾਡੀ ਇਸ ਕਰਕੇ ਨੌਲੇਜ, ਤੁਸੀਂ ਇੰਟਰਵਿਊ ਤਾਂ ਪਾ ਦਿੰਦੇ ਹੋ, ਪਹਿਲਾਂ ਨੌਲੇਜ ਲੈ ਲਿਆ ਕਰੋ। ਉਹਦੇ ਵਿੱਚ ਗਾਂਧੀ ਮੰਨਿਆ ਆ ਉੱਥੇ ਲੰਡਨ ਦੇ ਵਿੱਚ ਵੀ ਇੱਥੇ ਦਲਿਤਾਂ ਨੂੰ ਦੋ ਵੋਟ ਦਾ ਅਧਿਕਾਰ ਹੋਣਾ ਚਾਹੀਦਾ ਹੈ ਔਰ ਹਰ ਤਰ੍ਹਾਂ ਦੀ ਸਹੂਲਤ ਹੋਣੀ ਚਾਹੀਦੀ ਹੈ, ਕਿਉਂਕਿ ਸਾਈਮਨ ਕਮਿਸ਼ਨ ਇੱਕ ਵੱਡਾ ਮੁੱਦਾ ਹੈ। ਸ਼ਾਇਦ ਉਹ ਤੁਸੀਂ ਪੜ੍ਹਿਆ ਵੀ ਨਹੀਂ ਹੋਣਾ, ਮੈਂ ਲੰਬੀ ਵੀਡੀਓ ਚਲੇ ਜਾਣੀ ਹੈ। ਉੱਥੇ ਮੰਨਿਆ ਆ ਤਾਂ ਇੰਡੀਆ 'ਚ ਆ ਕੇ ਉਹ ਯਰਵੜਾ ਜਿਹੜੀ ਜੇਲ੍ਹ ਹੈ ਗੁਜਰਾਤ ਦੇ ਵਿੱਚ ਮਰਨ ਵਰਤ ਤੇ ਬੈਠ ਗਿਆ ਵੀ ਅਗਰ ਦਲਿਤਾਂ ਨੂੰ ਵਿਸ਼ੇਸ਼ ਅਧਿਕਾਰ ਦਿੱਤੇ ਜਾਂਦੇ ਨੇ, ਦੋ ਵੋਟਾਂ ਦਾ ਅਧਿਕਾਰ ਦਿੱਤਾ ਜਾਂਦਾ ਹੈ, ਤਾਂ ਮੈਂ ਮਰਨ ਵਰਤ ਤੇ ਬੈਠਦਾ। ਡਾਕਟਰ ਅੰਬੇਡਕਰ ਸਾਹਿਬ ਨੂੰ ਮਜਬੂਰੀ ਬਸ ਉਹ ਦੋ ਉੱਥੇ ਸਾਈਨ ਤੇ ਪੂਨਾ ਪੈਕਟ ਪੜ੍ਹ ਲਿਓ, ਆਹ ਦਿਮਾਗ ਖੋਲ੍ਹ ਲਿਓ, ਅੱਖਾਂ ਖੋਲ੍ਹ ਕੇ ਪੂਨਾ ਪੈਕਟ ਪੜ੍ਹ ਲਿਓ। ਪੂਨਾ ਪੈਕਟ ਦੇ ਵਿੱਚ ਸਾਡੇ ਉੱਤੇ ਇੱਕ ਧਰਕਾਰ ਦਿਵਸ ਦੇ ਤੌਰ ਤੇ ਕਾਂਸ਼ੀ ਰਾਮ ਸਾਹਿਬ ਮਨਾਉਂਦੇ ਸੀ ਔਰ ਉਹ ਪੂਨਾ ਪੈਕਟ ਪੜ੍ਹ ਕੇ ਤੁਹਾਨੂੰ ਪਤਾ ਲੱਗ ਜੂ ਗਾਂਧੀ ਨੇ ਸਾਡੀ ਗਰਦਨ ਕਿਵੇਂ ਕੱਟੀ, ਕਾਂਗਰਸ ਨੇ ਕਿਵੇਂ ਕੱਟੀ। ਸੰਵਿਧਾਨ ਦੇ ਵਿੱਚ ਜਦ ਸੰਵਿਧਾਨ ਸਭਾ ਬਣੀ ਤਾਂ ਡਾਕਟਰ ਅੰਬੇਡਕਰ ਸਾਹਿਬ ਨੇ ਬੜੇ ਲੜ ਲੜ ਕੇ ਸਾਡੇ ਹੱਕ ਅਧਿਕਾਰ ਲੈ ਕੇ ਦਿੱਤੇ। ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ, ਰਾਹੁਲ ਗਾਂਧੀ ਨੇ ਮੁੱਦਾ ਚੱਕਿਆ ਜਾਤ ਆਧਾਰਿਤ, ਉਹ ਮੇਰੇ ਭਰਾਵੋ, ਮੇਰੀ ਬੇਨਤੀ ਆ ਤੁਹਾਨੂੰ ਦੋਹਾਂ ਨੂੰ, ਬੜੇ ਬੁੱਧੀਜੀਵੀ ਲੋਕ ਹੋ, ਪਹਿਲਾਂ ਮੰਡਲ ਕਮਿਸ਼ਨ ਪੜ੍ਹ ਲਓ। ਮੰਡਲ ਕਮਿਸ਼ਨ ਕੌਣ ਹੈ? ਮੰਡਲ ਕਮਿਸ਼ਨ ਦੀਆਂ ਕੀ ਸਿਫਾਰਸ਼ਾਂ ਸੀ? ਕਾਂਸ਼ੀ ਰਾਮ ਸਾਹਿਬ ਨੇ 41 ਦਿਨ ਧਰਨਾ ਦਿੱਤਾ। ਕਿੱਥੇ ਦਿੱਤਾ? ਪਾਰਲੀਮੈਂਟ ਦੇ ਸਾਹਮਣੇ। ਮੰਡਲ ਕਮਿਸ਼ਨ ਲਾਗੂ ਕਰੋ। ਵੀਪੀ ਸਿੰਘ ਦੀ ਸਰਕਾਰ ਬਣ ਗਈ। ਕਾਂਸ਼ੀ ਰਾਮ ਕਹਿੰਦੇ ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ। ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਹੋ ਗਈ ਤਾਂ ਪੂਰੇ ਦੇਸ਼ ਦੇ ਵਿੱਚ ਦੰਗੇ ਭੜਕ ਗਏ। ਤਾਂ ਫਿਰ ਤੁਹਾਡਾ ਜਿਹੜਾ ਰਾਜੀਵ ਰਾਹੁਲ ਗਾਂਧੀ ਜੀ ਦੇ ਪਿਤਾ ਸ਼੍ਰੀ ਨੇ, ਉਹਨਾਂ ਨੇ ਵੀਪੀ ਸਿੰਘ ਸਰਕਾਰ ਦੀ ਟੰਗ ਖਿੱਚਤੀ, ਮੰਡਲ ਕਮਿਸ਼ਨ ਲਾਗੂ ਨਹੀਂ ਹੋਣ ਦਿੱਤਾ। ਨਾਲ ਦੀ ਨਾਲ ਉਧਰੋਂ ਮੰਡਲ 'ਚ ਕਮੰਡਲ ਕਰਤਾ, ਅਯੋਧਿਆ ਦੇ ਵਿੱਚ ਪੰਗਾ ਖੜ੍ਹਾ ਕਰਤਾ, ਦੀਵਾਰ ਉਹਦੇ ਕਵਾੜ ਖੋਲ੍ਹਤੇ, ਕਮਿਊਨਲ ਵਾਇਲੈਂਸ ਵੱਲ ਚੱਲ ਪਏ। ਉਹ ਭਰਾਵੋ, ਕਿਉਂ ਤੁਸੀਂ ਨੀਵੇਂ ਪੱਧਰ ਦੇ ਉੱਤੇ ਲੋਕਾਂ ਨੂੰ ਗੁੰਮਰਾਹ ਕਰਦੇ ਹੋ? ਠੀਕ ਹੈ, ਤੁਹਾਡਾ ਰੋਜੀ ਫੁਲਕਾ ਵਧੀਆ ਚੱਲਦਾ, ਤੁਸੀਂ ਬੱਲਾਂ ਚੁੱਕਦਾ ਕੋਈ ਢਾਡੀ ਸੀ, ਤੁਹਾਡੇ ਵਧੀਆ ਮਤਲਬ ਤੁਹਾਡਾ ਰਹਿਣ ਸਹਿਣ ਹੋ ਗਿਆ। ਇਹ ਰਹਿਣ ਸਹਿਣ ਤੁਹਾਡਾ ਸਮਾਜ ਨੂੰ ਵੇਚਣ ਕਰਕੇ ਹੋਇਆ ਹੈ। ਜੇ ਤੁਸੀਂ ਸਮਾਜ ਨੂੰ ਸੱਤਾ ਵੱਲ ਲੈ ਕੇ ਤੁਰਦੇ, ਸ਼ਾਇਦ ਤੁਹਾਨੂੰ ਸਾਡੇ ਵਾਂਗੂ ਗਰੀਬੀ ਔਰ ਭੁੱਖਮਰੀ 'ਚ ਰਹਿਣਾ ਪੈਂਦਾ। ਹੁਣ ਤੁਹਾਨੂੰ ਲਗਜ਼ਰੀ ਲਾਈਫ ਜਿਹੜੀ ਦਿੱਤੀ ਆ, ਇਹ ਚਾਪਲੂਸੀ ਚਾਟੂਕਾਰੀ ਦੀ ਦਿੱਤੀ ਹੈ। ਹੁਣ ਦੂਜਾ ਜਿਹੜਾ ਤੁਸੀਂ ਕਹਿੰਦੇ ਹੋ ਵੀ ਰਾਹੁਲ ਗਾਂਧੀ ਨੇ ਜਾਤੀ ਆਧਾਰਿਤ ਮੁੱਦਾ ਚੁੱਕਿਆ ਹੈ, ਉਹ ਤਾਂ ਕਾਂਸ਼ੀ ਰਾਮ ਸਾਹਿਬ, ਅੰਬੇਡਕਰ ਸਾਹਿਬ ਨੇ। ਜਦ ਤੁਸੀਂ ਇਤਿਹਾਸ ਨੂੰ ਮਾੜਾ ਮੋਟਾ ਫਰੋਲ ਲਓ ਯਾਰ, ਐਂ ਕਾਹਤੋਂ ਕਰਦੇ ਹੋ ਤੁਸੀਂ ਯਾਰ? ਉਹੀ ਲੋਕਾਂ ਨੂੰ ਫੁੱਦੂ ਬਣਾਈ ਜਾਂਦੇ ਹੋ। ਉਹ ਮਾੜਾ ਜਿਹਾ ਇਤਿਹਾਸ ਪੜ੍ਹ ਲਓ, ਬੈਕਵਰਡ ਦਾ ਪੜ੍ਹ ਲਓ, ਸ਼ਡਿਊਲ ਕਾਸਟ ਦਾ ਪੜ੍ਹ ਲਓ। ਜਦ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਵੀ ਇਸ ਦੇਸ਼ ਦੇ ਅੰਦਰ ਜਾਤੀ ਆਧਾਰਿਤ ਜਨਗਣਨਾ ਹੋਣੀ ਚਾਹੀਦੀ ਆ, ਤੁਹਾਡਾ ਬਾਪੂ ਜੀ, ਗਾਂਧੀ ਜੀ, ਨਹਿਰੂ ਜੀ, ਪਟੇਲ ਜੀ ਇਸ ਦੇ ਵਿਰੋਧ 'ਚ ਹੋ ਗਏ ਸੀ। ਪਟੇਲ ਨੇ ਤੁਹਾਡੇ ਕਿਹਾ ਸੀਗਾ ਵੀ ਆਹ ਜਿਹੜੀਆਂ ਛੋਟੀਆਂ ਜਾਤਾਂ ਵਾਲੇ ਨੇ, ਇਹ ਲੋਕ ਸਭਾ 'ਚ ਜਾ ਕੇ ਕੀ ਕਰਨਗੇ? ਅੱਜ ਤੁਸੀਂ ਐਵੇਂ ਯਾਰ ਥੱਲੜੇ ਪੱਧਰ ਤੇ ਕੀ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਹੋ ਯਾਰ? ਕਿਆ ਬਾਤ ਹੈ ਯਾਰ, ਤੁਹਾਡਾ ਫੁੱਦੂ ਲੋਟ ਆ ਗਿਆ ਨਾ, 4 ਰੁਪਈਏ ਆ ਗਏ। ਉਹ ਕਾਂਗਰਸ ਨੂੰ ਚਾਹੀਦੇ ਹੁੰਦੇ ਨੇ ਬਟੇਰ, ਜਿਵੇਂ ਕਾਂਸ਼ੀ ਰਾਮ ਸਾਹਿਬ ਕਹਿੰਦੇ। ਔਰ ਮੰਡਲ ਕਮਿਸ਼ਨ ਦੀ ਰਿਪੋਰਟ, ਜਾਤੀ ਜਨਗਣਨਾ, ਅੱਜ ਰਾਹੁਲ ਗਾਂਧੀ ਨੇ ਮੁੱਦਾ ਚੱਕ ਲਿਆ। ਪ੍ਰਧਾਨੋ, ਉਹ ਭਰਾਵੋ, ਬਹੁਤ ਦੇਰ ਦਾ ਮੁੱਦਾ ਇਹ, ਤੁਹਾਡੀ ਕਾਂਗਰਸ ਨੇ ਹੀ ਨਹੀਂ ਚੱਲਣ ਦਿੱਤਾ। ਮੈਂ ਸੁਣ ਰਿਹਾ ਸੀ ਲਖਵੀਰ ਸਿੰਘ ਲੱਖਾ ਕਹਿੰਦਾ ਵੀ ਸਦੀਆਂ ਤੋਂ ਸਾਨੂੰ ਦਬਾਇਆ ਹੋਇਆ ਇਹ RSS ਨੇ ਇਹਨੇ। ਮੈਂ ਕਹਿੰਦਾ ਦਬਾਇਆ ਹੋਇਆ ਹੈ, BJP ਤਾਂ 10-20 ਸਾਲ ਪਹਿਲਾਂ ਆਈ ਹੈ, ਉਹ ਤੋਂ ਪਹਿਲਾਂ ਦੇਸ਼ ਦੇ ਵਿੱਚ ਰਾਜ ਕਿਹਦਾ ਸੀ? ਔਰ ਜੇ ਅੱਜ ਸਾਡਾ ਸੰਵਿਧਾਨ ਕਮਜ਼ੋਰ ਹੋਇਆ ਹੈ, ਉਹਦੇ ਲਈ ਸਭ ਤੋਂ ਵੱਡੀ ਦੇਣ ਭਰਾਵੋ, ਉਹ ਮੇਰੇ ਵੀਰੋ, ਦਲਿਤ ਲੀਡਰੋ, ਬੜੀਆਂ ਇੰਟਰਵਿਊ ਪਾਉਣ ਵਾਲਿਓ, ਕਾਂਗਰਸ ਦਾ ਹੈ। 1991 ਦੇ ਵਿੱਚ ਜਿਹੜੀ LPG policy ਲੈ ਕੇ ਆਂਦੀ, ਹੁਣ LPG ਵੀ ਪੜ੍ਹ ਲਿਓ, ਹੁਣ ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ। ਇਹ LPG gas ਦੀ ਗੱਲ ਨਹੀਂ ਮੈਂ ਕਰਦਾ ਹੈਗਾ, ਪੜ੍ਹ ਲਿਓ ਤੁਸੀਂ, ਸ਼ਾਇਦ ਤੁਹਾਨੂੰ ਨਹੀਂ ਪਤਾ ਲੱਗੂ, ਮੈਨੂੰ ਦੱਸ ਦਿਓ। ਤਾਂ ਜਦ LPG ਲੈ ਕੇ ਆਂਦੀ ਤਾਂ ਉਹਦੇ ਵਿੱਚ ਸਾਡੇ ਦੇਸ਼ ਦੇ ਅੰਦਰ ਪ੍ਰਾਈਵੇਟਿਜ਼ਮ ਸ਼ੁਰੂ ਹੋ ਗਿਆ। ਪ੍ਰਾਈਵੇਟਿਜ਼ਮ ਸ਼ੁਰੂ ਹੋ ਗਿਆ, ਜਿੰਨੇ ਸਰਕਾਰੀ ਅਦਾਰੇ ਸੀ ਸਾਰੇ ਪ੍ਰਾਈਵੇਟ ਹੋ ਗਏ। ਹੁਣ ਪ੍ਰਾਈਵੇਟ ਅਦਾਰਿਆਂ 'ਚ ਰਿਜ਼ਰਵੇਸ਼ਨ ਨਹੀਂ ਹੈ, ਰਿਜ਼ਰਵੇਸ਼ਨ ਤਾਂ ਸਰਕਾਰੀ ਅਦਾਰਿਆਂ ਵਿੱਚ ਹੈ। ਉਹ ਕਾਂਗਰਸ ਨੇ ਫਿਰ ਸਾਡਾ 1991 ਵਿੱਚ ਫਿਰ ਸਾਡਾ ਧੜ ਵੱਢਤਾ। ਪੰਜਾਬ 'ਚ ਤਾਂ ਗਲ ਵੱਢਿਆ ਸੀ ਗਾਂਧੀ ਨੇ ਕਹਿ ਕੇ, ਫਿਰ ਧੜ ਵੱਢਤੀ। ਹੁਣ ਅਸੀਂ ਬਿਨਾਂ ਧੜ ਤੋਂ ਨਾ ਲੱਤਾਂ ਨਾਲ ਧੱਕੇ ਖਾਂਦੇ ਫਿਰਦੇ ਹਾਂ। ਕਦੇ ਸਾਨੂੰ ਕਾਮਰੇਡ ਲੈ ਜਾਂਦੇ ਨੇ ਜੀ, ਮਨਰੇਗਾ ਜਿੰਦਾਬਾਦ, ਮਨਰੇਗਾ ਦਾ ਰੁਜ਼ਗਾਰ ਦਿਓ। ਮਨਰੇਗਾ ਕੌਣ ਲੈ ਕੇ ਆਇਆ? ਤੁਸੀਂ ਲੈ ਕੇ ਆਏ। ਇਸ ਲਈ ਮੇਰੀ ਬੇਨਤੀ ਹੈ ਤੁਹਾਨੂੰ ਭਰਾਵੋ ਦੋਏ, ਤੁਸੀਂ ਬੜੇ ਬੁੱਧੀਜੀਵੀ ਹੋ। ਹੁਣ ਸਾਨੂੰ ਤਾਂ ਲੋਕ ਲੀਡਰ ਨਹੀਂ ਮੰਨਦੇ, ਲੀਡਰ ਹੁਣ ਲਖਵੀਰ ਸਿੰਘ ਲੱਖਾ ਨੂੰ ਮੰਨਦੇ ਨੇ, ਗੁਰਕੀਰਤ ਸਿੰਘ ਕੋਟਲੀ ਨੂੰ ਮੰਨਦੇ ਨੇ। ਹੁਣ ਜਾਂ ਭੋਗਾਂ 'ਤੇ ਜਾਂਦੇ ਹੋ, ਉਹ ਕਹਿੰਦੇ ਜੀ ਲਖਵੀਰ ਸਿੰਘ ਲੱਖਾ ਵੱਲੋਂ ਲੀਡਰ ਹੈ। ਤੁਹਾਡੀ ਲੋਕ ਗੱਲ ਸੁਣਦੇ ਨੇ ਭਰਾਵੋ। ਫਿਰ ਜੇ ਹੁਣ ਤੁਸੀਂ ਇਤਿਹਾਸ ਸੁਣਾਉਣ ਲੱਗੇ ਹੋ, ਮੇਰੀ ਬੇਨਤੀ ਹੈ ਵੀ ਹੁਣ ਸਹੀ ਇਤਿਹਾਸ ਸੁਣਾ ਦਿਓ।
ਉਹ ਲੋਕ ਅੰਬੇਡਕਰੀ ਮੂਵਮੈਂਟ ਨਾਲ ਤਾਂ ਜੁੜ ਜਾਣ। ਹੁਣ ਤੁਸੀਂ ਗੁੰਮਰਾਹ ਕਰਨਾ, ਬੇਵਕੂਫਾਂ ਵਾਲਾ ਸੁਣਾਈ ਜਾਂਦੇ ਹੋ। ਜਾਂ ਤਾਂ ਮੈਂ ਤੁਹਾਨੂੰ ਇੱਕ ਲਾਸਟ ਗੱਲ ਕਹਿ ਕੇ ਸਮਾਪਤੀ ਕਰਨਾ, ਰੀਲ ਵੱਡੀ ਹੋ ਗਈ। ਤੁਹਾਡਾ ਸਰਦਾਰ ਬੇਅੰਤ ਸਿੰਘ ਪੈਲ ਹਲਕੇ 'ਚ ਕਿਉਂ ਭੱਜਿਆ ਸੀ? ਕਿਉਂਕਿ ਅੰਬੇਡਕਰੀ ਮੂਵਮੈਂਟ ਉਸ ਟਾਈਮ ਚਰਮ ਸੀਮਾ ਤੇ ਸੀ ਪੈਲ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ। ਅੱਜ ਜੇ 99 ਸੀਟਾਂ ਤੇ ਕਾਂਗਰਸ ਖੜ੍ਹੀ ਹੈ, ਇਹ ਬਹੁਜਨ ਅੰਦੋਲਨ ਦੀ ਦੇਣ ਹੈ। ਕਾਂਗਰਸ ਕਹਿੰਦੀ ਸੀ ਦਲਿਤ ਲੋਕ ਸਾਡੇ ਨੇ ਔਰ ਦਲਿਤਾਂ ਨੂੰ ਸਾਡੇ ਕਹਿ ਕੇ ਅਸੀਂ ਉਹਨਾਂ ਨੂੰ ਵੋਟ ਪਾਉਂਦੇ ਸੀ। ਇਹ ਕਾਂਗਰਸ ਸਾਡੀ ਜੜ੍ਹਾਂ 'ਚ ਦਾਤੀ ਫੇਰਦੀ ਰਹੀ। ਔਰ ਬੇਅੰਤ ਸਿੰਘ ਨੂੰ ਜਾ ਕੇ ਕਿੱਥੋਂ ਚੋਣ ਲੜਨੀ ਪਈ? ਜਲੰਧਰ ਕੈਂਟ ਤੋਂ। ਹੁਣ ਮੇਰੀ ਇਹੀ ਬੇਨਤੀ ਹੈ ਵੀ ਤੁਸੀਂ ਇਤਿਹਾਸ ਸੁਣਾਓ ਪੱਤਰਕਾਰ ਸਾਹਿਬ। ਜੇ ਮੇਰੇ ਕੋਲ ਵੋਲੀਅਮ ਪਏ ਨੇ, 21 ਵੋਲੀਅਮ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ, ਪੂਨਾ ਪੈਕਟ ਪਿਆ, ਗੁਲਾਮਗਿਰੀ ਕਿਤਾਬ ਪਈ ਹੈ, ਹੋਰ ਬਹੁਤ ਕੁਝ ਪਿਆ ਹੈ, ਤਾਂ ਮੈਂ ਪ੍ਰੋਵਾਈਡ ਕਰਵਾ ਦੂੰਗਾ। ਮੰਡਲ ਕਮਿਸ਼ਨ ਦੀ ਰਿਪੋਰਟ ਪਈ ਹੈ, ਆਹ ਜਿਹੜੇ ਤਿੰਨ ਕਾਲੇ ਕਾਨੂੰਨ ਸਰਕਾਰ ਲੈ ਕੇ ਆਈ ਹੈ, ਇਹ ਪਏ ਨੇ। ਮੈਂ ਤੁਹਾਨੂੰ ਸਾਰਾ ਕੁਝ ਪ੍ਰੋਵਾਈਡ ਕਰਵਾ ਦੂੰ, ਉਹਨੂੰ ਸਟੱਡੀ ਕਰੋ, ਫਿਰ ਇੱਕ ਲਖਵੀਰ ਸਿੰਘ ਲੱਖਾ ਨੂੰ ਦਿਓ, ਸਮਾਜ ਨੂੰ ਸਹੀ ਸੇਧ ਦਿਓ, ਗੁੰਮਰਾਹ ਕਰਨ ਵਾਲੀ ਉਹ ਨਾ ਕਹੋ। ਤੁਹਾਡਾ ਤਾਂ ਇੱਕ ਫੰਡਾ ਵੀ ਗਾਂਧੀ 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 ਕਹੀ ਜਾਓ ਤੇ ਨਜ਼ਾਰੇ ਲਈ ਜਾਓ। ਗਾਂਧੀ ਕਹੀ ਜਾਓ, ਪੈਟਰੋਲ ਪੰਪ ਲਈ ਜਾਓ, ਗਾਂਧੀ ਕਹੀ ਜਾਓ, ਸਰਪੰਚ ਬਣੀ ਜਾਓ, ਗਾਂਧੀ ਕਹੀ ਜਾਓ, ਲਗਜ਼ਰੀ ਲਾਈਫ ਜੀ ਜਾਓ। ਤੁਸੀਂ ਸਮਾਜ ਦੀ ਗੱਲ ਨਹੀਂ ਕਰਦੇ। ਹੁਣ ਤੁਹਾਨੂੰ ਪਤਾ ਵੋਟਾਂ 'ਚ 2.5 ਸਾਲ ਰਹਿ ਗਏ ਔਰ ਤੁਹਾਡਾ ਖੜਗੇ ਇੱਕ ਚਮਾਰ ਜਿਹਨੂੰ ਆਪੋਜੀਟ ਦਾ ਮੈਂਬਰ ਬਣਾਇਆ ਸੀ, ਹੁਣ ਕਿੱਥੇ ਆ ਉਹ? ਕਿਉਂਕਿ ਹੁਣ ਦੋਏ ਸ਼ਾਸਕ ਲੜਦੇ ਨੇ। ਸਾਡੀ ਲੋੜ ਸੀ ਉਦੋਂ, ਅਸੀਂ ਤਾਂ ਸ਼ੋਸ਼ਿਤ ਹੈ। ਹੁਣ ਲੋਕਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ, ਵਰਲਡ ਦੇ ਵਿੱਚ ਇੱਕ ਇਹ ਮੈਸੇਜ ਜਾਊਗਾ ਵੀ ਰਾਹੁਲ ਗਾਂਧੀ ਬਹੁਤ ਬੋਲਦਾ, ਬਹੁਤ ਲੜਦਾ ਹੈ। ਦੋਏ ਸ਼ਾਸਕ ਨੇ, ਮੋਦੀ ਵੀ ਸ਼ਾਸਕ, ਰਾਹੁਲ ਗਾਂਧੀ ਵੀ ਸ਼ਾਸਕ। ਹੁਣ ਦੋਏ ਬਰਾਬਰ ਖੜ੍ਹੇ ਨੇ। ਜਾਂ ਤਾਂ ਰਾਹੁਲ ਗਾਂਧੀ ਸ਼ਾਸਨ ਕਰੂਗਾ ਜਾਂ ਮੋਦੀ ਕਰੂਗਾ। ਦੋ ਇੱਕੋ ਨੇ, ਦੋਹਾਂ ਨੇ ਸਾਨੂੰ ਹੀ ਵੱਢਣਾ, SC, ST, OBC 85% ਲੋਕਾਂ ਨੂੰ। ਔਰ ਖੜਗੇ ਹੋਣੀਂ ਵਿਚਾਰੇ ਊਈਂ, "ਹਮ ਤੋ ਜੇ ਕਰ ਦੇਂਗੇ, ਦਲਿਤੋਂ ਕੇ ਸਾਥ ਜੇ ਹੁਆ", ਪਤਾ ਨਹੀਂ ਕਿੱਥੇ ਆ ਉਹ, ਕਿੱਥੇ ਨਹੀਂ। ਤੁਹਾਡੀ ਲੋੜ ਓਨੀ ਦੇਰ ਆ ਜਦ ਤੱਕ ਉਹਨਾਂ ਨੂੰ ਕੁਰਸੀ ਨਹੀਂ ਮਿਲਦੀ। ਜਦ ਕੁਰਸੀ ਮਿਲ ਗਈ, ਤੁਹਾਡੇ ਪੈਣੀਆਂ ਹੀ ਪੈਣੀਆਂ ਨੇ। ਦੂਲੋਂ ਦਾ ਹਾਲ ਦੇਖ ਲਓ, ਦਾਖਾਂ ਦਾ ਦੇਖ ਲਓ, ਅਟਵਾਲ ਦਾ ਦੇਖ ਲਓ, ਐਂ ਭੱਜੇ ਫਿਰਦੇ ਨੇ, ਕੋਈ ਪੁੱਛਦਾ? ਸਿਰਫ ਤੁਹਾਨੂੰ ਮੂਹਰੇ ਲਗਾਇਆ ਹੋਇਆ ਵੀ ਤੁਸੀਂ ਇਹਨਾਂ ਨੂੰ ਗੁੰਮਰਾਹ ਕਰਕੇ, ਬੇਵਕੂਫ ਬਣਾ ਕੇ, ਤੁਸੀਂ ਇਹਨਾਂ ਦੀਆਂ ਵੋਟਾਂ ਲੈ ਕੇ ਸਾਨੂੰ ਸ਼ਾਸਕ ਬਣਾਓ। ਤੁਸੀਂ ਦੱਸੋ ਕੀ ਲੈਣਾ? ਪੈਟਰੋਲ ਪੰਪ ਲੈਣਾ ਚੱਕੋ, ਗੱਡੀ ਲੈਣੀ ਆ ਚੱਕੋ, ਜ਼ਮੀਨ ਲੈਣੀ ਆ ਚੱਕੋ, ਤੁਸੀਂ ਬੱਚੇ ਸੈੱਟ ਕਰਨੇ ਨੇ ਚੱਕੋ। ਉਹ ਕਹਿੰਦੇ ਵੀ ਤੁਸੀਂ ਰੱਜੋ, ਸਮਾਜ ਨਹੀਂ ਰਜਾਉਣਾ, ਸਮਾਜ ਭੁੱਖਾ ਮਰੂ। ਜੇ ਸਮਾਜ ਭੁੱਖਾ ਮਰੂ ਤਾਂ ਅਸੀਂ ਸ਼ਾਸਨ ਕਰਾਂਗੇ। ਸੋ ਬੁੱਧੀਜੀਵੀ ਵੀਰਾਂ ਨੂੰ ਮੇਰੀ ਬੇਨਤੀ ਹੈ ਤੇ ਖੁੱਲ੍ਹਾ ਚੈਲੰਜ ਵੀ ਹੈ ਰਾਹੁਲ ਗਾਂਧੀ ਨੇ ਕੋਈ ਜਿਹੜਾ ਕਹਿੰਦੇ ਨਾ ਜਾਤ ਆਧਾਰਿਤ ਉਹ ਚੱਕਿਆ, ਜਾਂ ਕਾਂਗਰਸ ਨੇ ਬਹੁਤ ਕੁਝ ਕਰਿਆ। ਖੁੱਲ੍ਹੀ ਚੁਣੌਤੀ ਦਿੰਦਾ ਮੈਂ ਤੁਹਾਨੂੰ ਦੋਨਾਂ ਨੂੰ, ਕਿਤੇ ਮਰਜ਼ੀ ਡਿਬੇਟ ਕਰ ਲਓ, ਮੈਂ ਤੁਹਾਨੂੰ ਸਿੱਧ ਕਰ ਦੂੰ ਵੀ ਕਾਂਗਰਸ ਇੱਕ ਨੰਬਰ ਦੀ ਦੁਸ਼ਮਣ ਜਮਾਤ ਆ ਦਲਿਤਾਂ ਦੀ। ਚਲੋ ਬੀਜੇਪੀ ਤਾਂ ਹੈਗੀ ਉਹ ਹੈਗੀ ਆ, ਪਰ ਤੁਸੀਂ ਜੇ ਕਹੋ ਵੀ ਬੀਜੇਪੀ ਨਹੀਂ ਹੈਗੀ ਤੇ ਕਾਂਗਰਸ ਦਲਿਤਾਂ ਦੀ ਹਿਤੈਸ਼ੀ ਹੈ, ਤਾਂ ਮੈਂ ਸਿੱਧ ਕਰ ਦੂੰ ਵੀ ਇੱਕ ਨੰਬਰ ਦੀ ਦਲਿਤ ਵਿਰੋਧੀ, ਦਲਿਤਾਂ ਦੀ ਜੜ੍ਹਾਂ 'ਚ ਤੇਲ ਦੇਣ ਵਾਲੀ ਕਾਂਗਰਸ ਹੈ। ਬਹੁਤ ਧੰਨਵਾਦ। ਜਿੱਥੋਂ ਤੁਸੀਂ ਕਿਤਾਬਾਂ ਪੜ੍ਹਦੇ ਹੋ, ਪੱਤਰਕਾਰ ਸਾਹਿਬ ਲਖਵੀਰ ਸਿੰਘ ਲੱਖਾ ਜੀ, ਮੈਨੂੰ ਵੀ ਚਾਰ ਕਿਤਾਬਾਂ ਦੇ ਦਿਓ, ਮੈਂ ਵੀ ਥੋੜ੍ਹੀ ਜ਼ਮੀਰ ਮਾਰ ਲਵਾਂ, ਜ਼ਮੀਰ ਬਣ ਕੇ ਮੈਂ ਵੀ ਕੋਈ ਵੱਡੀ ਸਾਰੀ ਕਿਤੇ MLA, MP ਬਣ ਜਾਵਾਂ, ਕਿਉਂਕਿ ਮੇਰੇ ਤੋਂ ਮੈਂ ਕਿਤਾਬਾਂ ਪਤਾ ਨਹੀਂ ਗਲਤ ਪੜ੍ਹ ਲਈਆਂ। ਤੁਸੀਂ ਮੈਨੂੰ ਦਿਓ ਕਿਤਾਬਾਂ, ਮੈਂ ਵੀ ਆਪਣੀ ਜ਼ਮੀਰ ਮਾਰ ਲਵਾਂ, ਮੈਂ ਵੀ ਬੇਸ਼ਰਮ ਹੋ ਕੇ ਕੁਛ ਨਾ ਕੁਛ ਤਾਂ ਮੇਰੇ ਪੱਲੇ ਪਵੇ। ਹੁਣ ਸਮਾਜ ਸਮਾਜ ਕਰਦੇ ਤਾਂ ਮੈਂ ਬੁੜ੍ਹਾ ਹੋ ਗਿਆ, ਸਮਾਜ ਮੇਰੀ ਸੁਣਦਾ ਨਹੀਂ, ਸਮਾਜ ਤੁਹਾਡੀ ਸੁਣਦਾ। ਤੁਸੀਂ ਪੁੱਠਾ ਕਹੋ, ਸਿੱਧਾ ਕਹੋ, ਸਮਾਜ, ਕਿਉਂਕਿ ਸਮਾਜ ਤੁਹਾਡੀ ਗੱਲ ਸੁਣਦਾ। ਸੋ ਮੈਨੂੰ ਵੀ ਉਹ ਕਿਤਾਬਾਂ ਦੇ ਦਿਓ, ਜਿਹੜੀਆਂ ਮੈਂ ਕਿਤਾਬਾਂ ਪੜ੍ਹੀਆਂ ਨੇ, ਮੈਂ ਤੁਹਾਨੂੰ ਦੱਸਦੀਆਂ, ਲੈ ਲਿਓ, ਨਹੀਂ ਲੈਣ ਜੋਗੇ ਤਾਂ ਮੈਂ ਲੈ ਦੂੰਗਾ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।